ਲੈ ਵੀ ਵੀਰੋ, ਰਾਤ ਪੈ ਗਿਆ ਮੀਂਹ ਤੇ ਦੇਖ ਕੇ ਆਂਦੇ ਆ ਅੱਜ ਕਣਕ ਕੁਣਕ। ਤੇ ਮੋਟੂ ਬਈ ਪਿਆ ਸੋਇਆ, ਦੇਖੋ ਕਿ ਨੀਂਦ ਚੜੀ ਰਹਾ ਸਾਰਾ ਦਿਨ। ਤੇ ਬਾਕੀ ਦੇਖ ਲਓ, ਅੱਜ ਦਾ ਮੌਸਮ ਬੱਦਲ ਫੇਰ ਹੋ ਰਿਹਾ ਤੇ 12 ਵਜੇ ਤੱਕ ਵੀਰੋ ਅੱਜ ਮੀਂਹ ਦੱਸਿਆ ਹੋਇਆ। ਤੇ ਦੇਖੋ ਕਿੰਨੀ ਚਿੱਕੜ ਚਕੈਤ ਹੋ ਗਈ ਤੇ ਰਾਤ ਵੀਰੋ ਮੀਂਹ ਪਿਆ ਚੰਗਾ। ਤੇ ਬਾਕੀ ਚੱਲਦੇ ਹਾਂ ਹੁਣ ਖੇਤ। ਮੁਰਗੇ ਦੇਖ ਲਓ ਬਾਈ, ਅੱਜ ਸਵੇਰੇ ਸਵੇਰੇ ਕੰਧ ਟੱਪ ਕਾ ਉਹ ਗੇਟ ਕੇ ਨੀਚੇ ਨੂੰ ਪਰਾਂ ਲੰਘ ਗਏ ਤੇ ਕੁੱਤਿਆਂ ਨੇ ਖਾ ਲਈ ਤੇ ਪਰ ਬਚ ਗਏ ਅੱਜ। ਇਹ ਮੁਰਗਾ ਕਾਲਾ ਬਹੁਤ ਸ਼ੈਤਾਨ ਹੈ, ਉਹ ਕੰਧ ਕੇ ਉੱਪਰ ਨੂੰ ਟੱਪ ਕੇ ਵੀ ਛਾਲ ਮਾਰ ਜਾ। ਤੇ ਆਂਡਾ ਉਂਡਾ ਬਈ ਦੇ ਰੱਖਿਆ ਇੱਕ, ਤੇ ਪਹਿਲਾਂ ਦੋ ਦੇ ਦੀਏ ਤੇ ਇੱਕ ਹੁਣ ਦੇ ਦਿਆ। ਤੇ ਚਲੋ ਫਿਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਗਈ ਜਿਹੜੀ 15 ਜਿਹੜੀ ਮਾਰਚ, ਤੇ ਕੱਲ੍ਹ ਤੁਹਾਨੂੰ ਪਤਾ 14 ਮਾਰਚ ਤੇ ਹੋਲੀ ਦਾ ਦਿਨ ਸੀ ਤੇ ਅੱਜ 15 ਮਾਰਚ ਹੋ ਗਈ। ਤੇ ਵੀਰੋ, ਜਿਹੜੀ ਬੀਤੀ ਰਾਤ ਆ ਬਾਰਿਸ਼ ਹੋ ਗਈ ਰਾਤ, ਤੇ ਦੇਖ ਹੀ ਸਕਦੇ ਹੋ ਤੁਸੀਂ ਕਿੰਨਾ ਕਿੰਨਾ ਗਿੱਲਾ ਹੋ ਗਿਆ ਅੱਜ। ਤੇ ਮੁਰਗੇ ਬਾਕੀ ਆਪਣੇ ਚੁਗੇ ਰਹੇ ਆ। ਤੇ ਮੌਸਮ ਹੁਣ ਤੱਕ ਦੇਖੋ ਬੱਦਲ ਚੜ੍ਹੇ ਹੋਏ ਆ ਤੇ ਬਣੇ ਹੋਏ ਆ ਅੱਜ, ਕਿਉਂਕਿ 12 ਵਜੇ ਤੱਕ ਵੀਰੋ ਮੀਂਹ ਦੱਸਿਆ ਹੋਇਆ। ਤੇ ਦੇਖਦੇ ਹਾਂ, 10, 10:30 ਕਾ ਟਾਈਮ ਹੋ ਗਿਆ ਰਾਤ ਕੇ। ਤੇ ਬਾਕੀ ਵੀਰੋ, ਆਪਾਂ ਪਾਣੀ ਵੀ ਲਾ ਤਾ ਸੀ ਕਣਕ ਨੂੰ, ਇੱਕ ਕਿੱਲੇ ਨੂੰ, 2 ਕਿੱਲੇ ਆਪਾਂ ਭਰੇ ਸੀ। ਤੇ ਆਪਾਂ ਕਈ ਦਿਨਾਂ ਤੋਂ ਉਡੀਕ ਰਹੇ ਸੀ ਵੀ ਮੀਂਹ ਆਵੇ ਆਵੇ, ਆਪਾਂ ਨੇ ਪਾਣੀ ਨਹੀਂ ਲਾਇਆ ਸੀ, ਪਰ ਫਿਰ ਆਪਾਂ ਨੇ ਲਾ ਤਾ, ਮੀਂਹ ਵੀ ਪੈ ਗਿਆ। ਤੇ ਵਿੱਚ ਮਾਂ ਦੇਖੋ ਹੁਣ ਧੁੱਪ ਵੀ ਨਿਕਲ ਗਈ। ਤੇ ਮੌਸਮ ਅੱਜ ਕਿਉਂਕਿ 12 ਵਜੇ ਤੱਕ ਮੀਂਹ ਦੱਸਿਆ ਵਾ ਵੀਰੋ, ਤੇ ਮੀਂਹ ਚੰਗਾ ਪੈ ਗਿਆ ਰਾਤ, ਤੂਫਾਨ ਜਿਹਾ ਵੀ ਆਇਆ। ਤੇ ਬਾਕੀ ਚੱਲ ਕੇ ਖੇਤ 'ਚ ਦੇਖਦੇ ਹਾਂ, ਆਪਾਂ ਸਵੇਰ ਕਾ ਅੱਜ ਗੇੜਾ ਨਹੀਂ ਮਾਰਿਆ, ਕੀ ਬਣਿਆ ਉੱਥੇ। ਤੇ ਚਲੋ ਫਿਰ ਮਿਲਦੇ ਹਾਂ ਤੁਹਾਨੂੰ ਖੇਤਾਂ 'ਚ ਜਾ ਕੇ, ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਫਾਈਨਲੀ ਵੀਰੋ ਪਹੁੰਚ ਗਏ ਆਪਾਂ ਆਪਣੇ ਖੇਤ ਮਾ ਤੇ ਮੋਟਰ ਪਾ ਇਸ ਟਾਈਮ ਪਹੁੰਚ ਗਏ। ਤੇ ਵੀਰੋ, ਆਪਾਂ ਕੱਲ੍ਹ ਇੱਕ ਕਿੱਲਾ ਭਰਿਆ ਤਾ ਤੇ ਮੀਂਹ ਪਹਿਲਾਂ ਬਹੁਤ ਡਿੱਕਿਆ ਪਰ ਪਿਆ ਨਹੀਂ, ਫਿਰ ਕਣਕ ਨੂੰ ਪਾਣੀ ਲਾਣ ਵਾਲਾ ਹੋਤਾ ਤੇ ਆਪਾਂ ਨੇ ਇੱਕ ਕਿੱਲਾ ਭਰਿਆ ਤਾ ਕੱਲ੍ਹ। ਤੇ ਰਾਤ ਵੀਰੋ ਮੀਂਹ ਪੈ ਗਿਆ ਤੇ ਮੀਂਹ ਕੇ ਗੈਲ ਵੀਰੋ ਸਾਰਾ ਗਿਰ ਗਿਆ, ਤੁਹਾਨੂੰ ਦਿਖਾਉਂਦੇ ਆ। ਤੇ ਪਹਿਲਾਂ ਆਪਣੇ ਨਸਲ ਦੇਖ ਲਓ, ਇਹ ਵੀ ਵੀਰੋ ਆਪਾਂ ਕੱਲ੍ਹ ਭਰੇ ਆ ਇਹ ਸਾਰੇ। ਤੇ ਇੱਧਰ ਵੀ, ਕਿਉਂਕਿ ਬਹੁਤ ਪਾਣੀ ਮੰਗ ਰਹੇ ਤੇ ਰੱਬ ਨੇ ਪਹਿਲਾਂ ਮੀਂਹ ਨਹੀਂ ਪਾਇਆ। ਤੇ ਰਾਤ ਦੇਖੋ ਮੌਸਮ ਵੀ ਦੇਖ ਲਓ ਵੀਰੋ ਕਿਵੇਂ ਦਾ ਹੋ ਰਿਹਾ, ਪੂਰੇ ਬੱਦਲ ਚੜ੍ਹੇ ਹੋਏ ਆ ਦੇਖ ਇੱਧਰ ਨੂੰ, ਕਿਉਂਕਿ ਮੀਂਹ ਦੱਸਿਆ ਹੋਇਆ ਵੀਰੋ ਅੱਜ ਦਾ, ਤੇ ਕੱਲ੍ਹ ਦਾ ਮੌਸਮ ਸਾਫ਼ ਆ ਤੇ ਅੱਜ ਦਾ ਦੱਸਿਆ ਹੋਇਆ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਵੀਰੋ ਜਿਹੜਾ ਆਪਾਂ ਰਾਤ ਕਿੱਲਾ ਭਰਿਆ ਥਾ।
ਤੇ ਇੱਕ ਕਿੱਲਾ ਵੀਰੋ ਆਪਾਂ ਨੇ ਗੋਵਾਂ ਭਰਿਆ ਤਾ, ਕਿਉਂਕਿ ਗੋਂ ਵਾਲਾ ਕਿੱਲਾ ਜਿਹੜਾ ਉਹ ਕਾਫੀ ਦਿਨ ਹੋ ਗਏ ਸੀ ਭਰੇ ਸੀ, ਤੇ ਤਾਜ਼ਾ ਤਾਜ਼ਾ ਇਹ ਆਪਾਂ ਨੇ ਹਲੇ ਪਹਿਲਾਂ ਭਰੇ ਹੋਏ ਸੀ, ਇਹ ਭਰੇ ਨਹੀਂ ਆਪਾਂ ਨੇ। ਤੇ ਆਹ ਕਿੱਲਾ ਵੀਰੋ ਰਾਤ ਭਰਿਆ ਸੀ ਆਪਾਂ ਨੇ, ਦੇਖੋ ਕਿਵੇਂ ਸਾਰੀ ਕਣਕ ਗਿਰ ਗਈ ਇਹਦੇ 'ਚ, ਲੰਬੀ ਪੈ ਗਈ। ਆਹ ਦੇਖ ਸਕਦੇ ਹੋ ਤੁਸੀਂ, ਹਿੱਲ ਗਈ ਕਣਕ, ਕਿਉਂਕਿ ਤੂਫਾਨ ਹਨੇਰੀ ਚੱਲੀ ਹੈ ਵੀਰੋ ਰਾਤ ਨਾਲ ਨਾਲ। ਤੋ ਵਧੀਆ ਗੱਲ ਆ, ਤੇ ਆਪਾਂ ਨੇ ਇੱਕੇ ਭਰਿਆ ਤਾ, ਕਿਉਂਕਿ ਜ਼ਿਆਦਾ ਆਪਾਂ ਭਰੇ ਨਹੀਂ, ਕਿਉਂਕਿ ਮੀਂਹ ਕਾ ਕੋਈ ਪਤਾ ਨਹੀਂ ਲੱਗਿਆ। ਪਾਣੀ ਆਪਾਂ ਨੇ ਲਾਇਆ ਤਾ, ਪਰ ਪਾਣੀ ਇੰਨਾ ਨਹੀਂ ਹੋਇਆ ਵੀਰੋ, ਕਿਉਂਕਿ ਪਾਣੀ ਆਪਾਂ ਨੇ ਦੇਖ ਕੇ ਲਾਇਆ ਤਾ, ਪਰ ਕਣਕ ਸਾਰੀ ਗਿਰ ਗਈ। ਕਿਤੇ ਕਿਤੇ ਗਿਰੀ ਆ ਵੈਸੇ, ਸਾਰੀ ਵੀ ਨਹੀਂ ਗਿਰੀ, ਕਿਤੇ ਕਿਤੇ ਦਿਆੜੀਆਂ 'ਚ ਗਿਰ ਗਈਆਂ। ਫਿਰ ਕਣਕ ਕਿਉਂਕਿ ਵੀਰੋ ਭਾਰੀ ਤੀ, ਇੱਧਰਲੀ ਸਹੀ ਆ, ਦੇਖੋ ਇੱਧਰ ਆਪਾਂ ਨੇ ਪਾਣੀ ਹਲੇ ਲਾਇਆ ਨਹੀਂ ਤਾ, ਪਰ ਰੱਬ ਦਾ ਕੋਈ ਪਤਾ ਨਹੀਂ ਲੱਗ ਰਿਹਾ ਮੌਸਮ। ਜਦੋਂ ਵੀਰੋ ਨੈੱਟ 'ਪਾ ਮੌਸਮ ਸਹੀ ਬਤਾ ਰੱਖਿਆ, ਉਦੋਂ ਮੀਂਹ ਪਾ ਦਿੰਦਾ ਰੱਬ, ਤੇ ਜਦੋਂ ਮੀਂਹ ਬਤਾਇਆ ਪਾਉਂਦਾ, ਉੱਧਰ ਧੁੱਪ ਕੱਢ ਦਿੰਦਾ, ਕੋਈ ਪਤਾ ਨਹੀਂ ਲੱਗ ਰਿਹਾ। ਆਹ ਦੇਖੋ, ਤੇ ਕਿਤੇ ਕਿਤੇ ਗਿਰੀ ਆ ਵੀਰੋ, ਇੰਨਾ ਹੈ ਨਹੀਂ, ਮਤਲਬ ਆਪਾਂ ਜਿਵੇਂ ਦੇਖ ਸਕਦੇ ਹਾਂ ਕਿਤੇ ਕਿਤੇ ਦਿਆੜੀਆਂ, ਜਿਵੇਂ ਜ਼ਿਆਦਾ ਭਾਰੀ ਦਿਆੜੀ ਆ, ਉਹ ਗਿਰੀ ਆ, ਪਰ ਬਾਕੀ ਹੋ ਜਾਏਗੀ ਵੀਰੋ ਖੜੀ, ਕਿਉਂਕਿ ਰੱਬ ਹੋਰ ਬਸ ਬਾਰਿਸ਼ ਨਾ ਕਰੇ। ਤੇ ਆਹ ਦੇਖੋ, ਇੱਧਰ ਵੀ ਥੋੜ੍ਹੀ ਥੋੜ੍ਹੀ ਲਵੇ ਲਵੇ ਗਿਰ ਗਈ, ਕਿਉਂਕਿ ਕਣਕ ਆਪਣੀ ਥੋੜ੍ਹੀ ਭਾਰੀ ਹੁੰਦੀ ਆ, ਸੁਪਰ ਸੀਡਰ ਵਾਲੀ ਬੀਜੀ ਹੋਈ, ਇਸ ਕਰਕੇ ਲਵੇ ਲਵੇ ਗਿਰ ਗਈ। ਤੇ ਇੱਧਰ ਉੱਦਣ ਆਪਾਂ ਨੇ ਥੋੜ੍ਹੇ ਪਰਸੋਂ ਪਾਣੀ ਲਾਇਆ ਸੀ ਇਹਨੂੰ ਵੀਰੋ, ਤੇ ਅੱਜ ਦੇਖ ਲਓ ਗਿਰ ਗਈ ਕਣਕ। ਵੀ ਜਿਹੜਾ ਮੀਂਹ ਪੈ ਜੇ ਕੋਈ ਚੱਕਰ ਨਹੀਂ, ਪਰ ਜਿਹੜੀ ਆ ਨਾਲ ਨਾਲ ਹਵਾ ਹਨੇਰੀ ਜਿਹੀ ਚੱਲ ਜਾਂਦੀ ਹੈ, ਇਹ ਕਣਕ ਨੂੰ ਗੇਰ ਦਿੰਦੀ ਆ। ਬਾਕੀ ਆਪਾਂ ਪਾਣੀ ਦੇਖ ਕੇ ਹੀ ਲਾਇਆ ਤਾ ਥੋੜ੍ਹਾ ਥੋੜ੍ਹਾ, ਕਿਉਂਕਿ ਹਿਸਾਬ ਨਾਲ, ਪਰ ਪਾਣੀ ਤਾਂ ਹੈ ਨਹੀਂ, ਦੇਖੋ ਖੇਤ ਤਾਂ ਸੁੱਕੇ ਪਏ ਆ। ਪਰ ਜਿਹੜੀ ਤੂਫਾਨ ਜਿਹਾ ਚੱਲ ਗਿਆ ਨਾ, ਕਿਉਂਕਿ ਪਾਣੀ ਲਾਇਆ ਹੋਇਆ ਤੇ ਵੀਰੋ ਧਰਤੀ ਗਿੱਲੀ ਤੀ, ਇਸ ਕਰਕੇ ਹਿੱਲ ਜੁੱਲ ਜਿਹੀ ਹੋ ਗਈ ਥੋੜ੍ਹੀ ਜਿਹੀ। ਬਾਕੀ ਇੱਧਰ ਪਾਣੀ ਵੀਰੋ ਹੈਗਾ ਥੋੜ੍ਹਾ ਜਿਹਾ, ਇੱਧਰ ਆਪਾਂ ਨੱਕਾ ਖੋਲ੍ਹ ਦਿੰਦੇ ਹਾਂ ਇੱਕ ਆਪਣੀ ਪਾਈਪ ਲਾਈਨ ਮਾ ਨੂੰ ਨਿਕਲ ਜੇਗਾ ਇਹ ਵੀ। ਤੇ ਬਾਕੀ ਅੱਗੇ ਦੇਖਦੇ ਹਾਂ। ਤੇ ਵੀਰੋ ਪਾਣੀ ਹੈ ਨਾ ਜਿਹੜਾ ਲਵੇ ਲਵੇ ਜਿਹੜੀ ਖਾਲੀ ਪੱਟੀ ਉਸਕੇ ਵਿੱਚ ਖੜਿਆ। ਤੇ ਪਾਈਪ ਲਾਈਨ ਪਹਿਲਾਂ ਆਪਾਂ ਆਪਣੀ ਬੰਦ ਸੀ ਥੋੜ੍ਹੀ ਜਿਹੀ, ਤੇ ਇਸ ਕਰਕੇ ਆਪਾਂ ਉੱਧਰ ਮਤਲਬ ਨਿਕਲ ਬੰਦ ਹੋ ਰਿਹਾ ਸੀ, ਪਾਣੀ ਚੱਲਿਆ ਨਹੀਂ, ਹੁਣ ਤੱਕ ਨਿਕਲ ਜਾਂਦਾ। ਤੇ ਪਹਿਲਾਂ ਆਪਾਂ ਨੇ ਬੋਰ ਦੇ ਕੋਲ ਖੋਲ੍ਹ ਕੇ ਆਉਣੀ ਪੈਣੀ ਆ। ਆਹ ਦੇਖੋ, ਇੱਥੋਂ ਤਾਂ ਆਪਾਂ ਵੀ ਖੁੱਲ੍ਹਦੀ। ਆਹ ਦੇਖ ਸਕਦੇ ਹੋ ਤੁਸੀਂ, ਆਹ ਨੱਕਾ ਆਪਾਂ ਪੱਟਤਾ। ਤੇ ਪਹਿਲਾਂ ਬੋਰ ਦੇ ਕੋਲ ਜਾਂਦੇ ਆ, ਕਿਉਂਕਿ ਬੋਰ ਦੇ ਕੋਲ ਆਪਣਾ ਨੱਕਾ ਬੰਦ ਆ। ਬਾਕੀ ਪਾਣੀ ਖਾਲੀ ਜਿਹੀ 'ਚ ਖੜਿਆ, ਬਾਕੀ ਤਾਂ ਸਹੀ ਆ ਕਣਕ। ਤੇ ਇਹਨਾਂ ਨੂੰ ਆਪਾਂ ਨੇ ਲਾਏ ਤਾਂ ਵੀਰੋ ਦੇਖੋ, ਇਹ ਕਣਕ ਆਪਣੀ ਬੱਚਤ ਉੱਥੇ ਰਹਿ ਗਈ, ਕਿਉਂਕਿ ਇਹਨਾਂ ਨੂੰ ਪਹਿਲਾਂ ਪਾਣੀ ਲਾਇਆ ਹੋਇਆ ਤਾਂ, ਸਾਰੀ ਖੜੀ ਹੈ ਦੇਖੋ।
ਕਿਉਂਕਿ ਹੁਣ ਤਾਂ ਵੀਰੋ ਫਾਇਦਾ ਵੀ ਨਹੀਂ ਪਾਣੀ ਲਾਉਣ ਦਾ, ਕਿਉਂਕਿ ਪਾਣੀ ਦਾ ਹੁਣ ਤਾਂ ਨੁਕਸਾਨ ਆ। ਤੇ ਕਣਕ ਇਹਦੇ 'ਚ ਵੀ ਦੇਖੋ ਦਿਹਾੜੀਆਂ ਦਿਹਾੜੀਆਂ ਗਿਰ ਗਈਆਂ। ਇਹਦੇ 'ਚ ਆਪਾਂ ਪਾਣੀ ਲਾਇਆ ਤਾਂ ਇਹ ਵੀ ਗਿਰ ਗਈ। ਦੇਖੋ ਵੀਰੋ, ਇੰਨਾ ਹਨੇਰ ਚੱਲਿਆ ਰਾਤ। ਆਹ ਦੇਖੋ ਕਿਵੇਂ ਲਿਟ ਗਈ ਸਾਰੀ। ਸਾਰੀ ਤਾਂ ਕਾਹਨੂੰ ਦਬ, ਮਤਲਬ ਇੰਨੀ ਵੀ ਨਹੀਂ ਲਿਟੀ, ਆਪਾਂ ਕਹਿੰਦੇ ਲੰਬੀ ਪੈ ਗਈ, ਪਰ ਗੋਡਣੀਆਂ ਜੀ ਲਾ ਗਈ। ਆਹ ਦੇਖ ਸਕਦੇ ਹੋ ਤੁਸੀਂ। ਤੇ ਹੁਣ ਬੋਰ ਦੇ ਕੋਲ ਚੱਲਦੇ ਆ, ਉੱਥੇ ਜਾ ਕੇ ਦੇਖਦੇ ਆ, ਨੱਕਾ ਖੋਲ੍ਹਦੇ ਆ। ਇੰਨੇ ਤਾਂ ਸੁੱਕੇ ਪਏ ਆ ਖੇਤ, ਕਿਉਂਕਿ ਇਹਨਾਂ ਨੂੰ ਪਹਿਲਾਂ ਪਾਣੀ ਬਹੁਤ ਚਿਰ ਦਾ ਲਾਇਆ ਹੋਇਆ। ਕਿਉਂਕਿ ਵੀਰੋ ਆਪਾਂ ਨੇ ਉੱਧਰ ਤੋਂ ਜਿਹੜੀ ਡੱਬੀ ਪੱਟੀ ਆ, ਉਹ ਮਤਲਬ ਬੋਰ ਦੇ ਵਿੱਚ ਪਾਣੀ ਨਿਕਲ ਜਾਂਦਾ ਇਹਦੇ 'ਚ ਆਪਣੇ 'ਚ, ਤੇ ਪਾਈਪ ਲਾਈਨ ਦੇ ਰਾਹੀਂ। ਤੇ ਤੁਹਾਨੂੰ ਦਿਖਾਉਂਦੇ ਆ। ਤੇ ਬਾਕੀ ਹੁਣ ਤੱਕ ਤਾਂ ਵੀਰੋ ਸਹੀ ਆ ਕਣਕਾਂ, ਪਰ ਰੱਬ ਹੋਰ ਮੀਂਹ ਨਾ ਪਾਵੇ। ਠੀਕ ਆ, ਹੁਣ ਖੜੀਆਂ ਵੀ ਆ, ਮਤਲਬ ਇੰਨੀਆਂ ਗਿਰੀਆਂ, ਇੰਨਾ ਵੀ ਨੁਕਸਾਨ ਨਹੀਂ ਹੈਗਾ, ਪਰ ਰੱਬ ਬਸ ਹੋਰ ਮੀਂਹ ਨਾ ਪਾਵੇ, ਵਾਧੂ ਪੈ ਗਿਆ, ਕਿਉਂਕਿ ਇੰਨੇ ਕੁ ਦੀ ਤਾਂ ਲੋੜ ਵੀ ਸੀ ਪਾਣੀ ਦੀ। ਚਲੋ ਫਿਰ ਤੁਹਾਨੂੰ ਦਿਖਾਉਂਦੇ ਹਾਂ। ਦੇਖ ਸਕਦੇ ਹੋ ਤੁਸੀਂ, ਇਹ ਬੋਰ 'ਚ ਆਪਣਾ ਪਾਣੀ ਨਿਕਲੀ ਜਾਂਦਾ ਜਿਹੜਾ ਮਤਲਬ ਜ਼ਿਆਦਾ ਭਰ ਜਾਂਦਾ। ਤੇ ਆਹ ਦੇਖੋ, ਇਹਦੇ 'ਚ ਆਪਾਂ ਨੇ ਇਹ ਬੋਰ ਆਪਣਾ ਬੰਦ ਹੋ ਗਿਆ ਤੇ ਪਾਣੀ ਪੂਣੀ ਨਿਕਲ ਜਾਂਦਾ। ਤੇ ਆਹ ਡੱਬੀ ਵੀਰੋ ਖੋਲ੍ਹਣੀ ਪੈਣੀ ਆ, ਤਾਂ ਪਾਣੀ ਆਉਣਾ ਉੱਧਰ ਤੋਂ। ਇਹ ਬੜੀ ਟਾਈਟ ਹੋ ਰਹੀ ਹੈ ਵੀਰੋ, ਖੁੱਲੇ ਨਹੀਂ ਰਹੀ। ਲਓ ਜੀ ਵੀਰੋ, ਖੁੱਲ ਗਈ ਡੱਬੀ ਤੇ ਹੁਣ ਪਾਣੀ ਚੱਲੇਗਾ। ਆ ਦੇਖੋ, ਆਉਣ ਲੱਗਿਆ ਪਾਣੀ। ਇਹ ਪਾਣੀ ਨਾ ਉਹ ਜਿਹੜੇ ਆਪਾਂ ਪਰਲੀ ਡੱਬੀ ਪੱਟ ਕੇ ਆਏ, ਹੁਣ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ, ਉਹ ਪਾਣੀ ਆਉਣ ਲੱਗਿਆ ਇੱਧਰ। ਤੇ ਹੁਣ ਚੱਲੇਗਾ ਇਹਦੇ ਵਿੱਚ ਦੀ ਪਾਣੀ ਥੱਲੇ ਜਾਈ ਜਾਊਗਾ ਬੋਰ ਦੇ ਵਿੱਚ ਉਹਦੇ 'ਚ। ਤੇ ਪੈਪ ਦੱਬਿਆ ਹੋਇਆ ਆਪਾਂ ਨੇ। ਤੇ ਚਲੋ ਪਹਿਲਾਂ ਉੱਧਰ ਦੇਖਦੇ ਹਾਂ ਜਾ ਕੇ। ਆਹ ਦੇਖੋ, ਇੱਧਰ ਨੂੰ ਪਾਣੀ ਆਪਾਂ ਨੇ ਪੈਪ ਥੱਲੇ ਲੰਘਾਇਆ ਹੋਇਆ ਬੋਰ 'ਚ। ਤੇ ਬਾਕੀ ਦੇਖਦੇ ਹਾਂ ਉੱਥੇ ਜਾ ਕੇ ਵੀਰੋ। ਤੇ ਇੱਕ ਪਾਈਪ ਲਾਈਨ ਆਪਾਂ ਇੱਧਰ ਵੀ ਪੱਟੀ ਹੋਈ ਸੀ, ਦੇਖ ਸਕਦੇ ਹੋ ਤੁਸੀਂ। ਇਹਦੇ 'ਚ ਵੀ ਆਪਾਂ ਉੱਦਣ ਪਾਣੀ ਕੱਢਿਆ ਸੀ, ਸੌਰੀ, ਪਾਣੀ ਲਾਇਆ ਸੀ। ਉਹ ਗੋਹਾਂ ਵਾਲੇ ਕਿੱਲੇ ਨੂੰ ਪੈਪ ਖੋਲ੍ਹਤਾ ਸੀ ਕਿ ਬੰਦ ਕਰ ਲਈਏ ਪਹਿਲਾਂ ਆਪਾਂ ਇੱਕ।
ਆਹ ਦੇਖੋ ਵੀਰੋ, ਇਹ ਆਪਣੀ ਪਾਈਪਲਾਈਨ ਤੀ ਵੀਰੋ, ਪਰਲੇ ਖੇਤਾਂ ਮਾ ਜਾ ਰਹੀ ਤੀ, ਜਿਹੜੇ ਉਹ ਪਰੇ ਆਪਣੇ, ਇਹ ਮੋਟਰ ਤੋਂ ਜਾ ਰਹੀ ਸੀ। ਪਹਿਲਾਂ ਮੋਟਰ ਆਪਣੀ ਇਹ ਚੱਲਦੀ ਸੀ, ਫਿਰ ਇਹ ਬੋਰ ਆਪਾਂ ਬੰਦ ਕਰਤਾ। ਤੇ ਹੁਣ ਆਪਾਂ ਨੇ ਇਹ ਪਰਲੇ ਬੋਰ ਤੋਂ ਪਾਈਪਲਾਈਨ ਆ ਦਵਾਈ ਹੋਈ ਜਿਹੜੀ ਆ ਰਹੀ ਆ, ਤੇ ਇਹਦੇ ਰਾਹੀਂ ਆਪਾਂ ਇਹ ਪਾਈਪਲਾਈਨ 'ਚ ਪਾਣੀ ਲਾਉਂਦੇ ਸੀ। ਤੇ ਆਹ ਪਾਈਪਲਾਈਨ 'ਚ, ਤੇ ਆਹ ਪਾਈਪਲਾਈਨ ਵੀਰੋ ਆਪਾਂ ਇੱਥੋਂ ਲੈ ਗਏ ਉਹ ਕਿੱਲਿਆਂ 'ਚ ਦਵਾਈ ਤੇ, ਪਰ ਇਹ ਇੱਥੋਂ ਮਤਲਬ ਪੱਟ ਤੀ ਉੱਦਣ ਆਪਾਂ ਨੇ, ਇਸ ਕਰਕੇ ਆਪਾਂ ਇੱਧਰ ਹੁਣ ਚਲਾ ਨਹੀਂ ਸਕਦੇ। ਇਹ ਜੀਰੀ ਵੱਢ ਕੇ ਸੈੱਟ ਕਰਾਂਗੇ ਆਪਾਂ ਜਾਂ ਨਵੀਂ ਦਵਾਵਾਂਗੇ। ਤੇ ਪਾਣੀ ਕੱਢਿਆ ਸੀ ਆਪਾਂ ਨੇ ਪਰਲੇ ਕਿੱਲਿਆਂ ਦਾ ਜਦੋਂ ਪੱਟਤੀ ਸੀ। ਤੇ ਹੁਣ ਉੱਥੇ ਜਾ ਕੇ ਚਲੋ ਦੇਖਦੇ ਹਾਂ ਕੀ ਵਿਚਾਰ ਆ, ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਬਾਕੀ ਬੱਦਲ ਬੁੱਦਲ ਹਾਲੇ ਵੀ ਵੀਰੋ ਖੜਿਆ, ਦੇਖੋ ਚੜ੍ਹਿਆ, ਕੀ ਬਣਦਾ ਦੇਖੀ ਜਾਊਗੀ। ਆਹ ਦੇਖ ਸਕਦੇ ਹੋ ਤੁਸੀਂ। ਲੈ ਮਿੱਤਰੋ, ਖਾਲੀ ਆਪਾਂ ਨੇ ਬਣਾਤੀ ਜਿੱਥੇ ਜਿੱਥੇ ਖੜਾ ਤਾਂ ਦੇਖੋ ਖਾਲੀ, ਤੇ ਇੱਧਰ ਨੂੰ ਕਰਕੇ ਆਹ ਪਾਈਪਲਾਈਨ ਤੱਕ ਬਣਾਤੀ ਆਪਾਂ ਨੇ। ਤੇ ਹੁਣ ਪਾਣੀ ਆਪਣੇ ਆਪ ਵੀਰੋ ਚਲੀ ਜਾਊਗਾ ਤੇ ਨਿਕਲੀ ਜਾਊਗਾ ਪਾਈਪਲਾਈਨ ਦੇ ਰਾਹੀਂ। ਤੇ ਬਾਕੀ ਆਪਾਂ ਪੈਰ ਪੂਰ ਥੋੜ੍ਹਾ ਜਿਹਾ ਹੋਰ ਮਾਰ ਦਈਏ ਇਹਦੇ 'ਚ, ਕਿਉਂਕਿ ਥੋੜ੍ਹੀ ਜਿਹੀ ਡੂੰਘੀ ਹੋ ਜਾਊਗੀ ਤੇ ਜਿਹਦੇ ਕਾਰਨ ਪਾਣੀ ਦਮਾ ਦਮ ਨਿਕਲ ਜਾਊਗਾ। ਪਾਣੀ ਵੈਸੇ ਇੰਨਾ ਤਾਂ ਨਹੀਂ ਹੈਗਾ, ਬਸ ਮਾੜਾ ਮੋਟਾ ਹੀ ਆ, ਪਰ ਫਿਰ ਵੀ ਆਪਾਂ ਚੱਲ ਕੱਢ ਦਿੰਦੇ ਹਾਂ ਜਿੰਨਾ ਕੁ ਆਪਣਾ ਚੱਲਦਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਗਰਮੀ ਇੱਕਦਮ ਪਾ ਦਿੰਦਾ ਰੱਬ, ਤੇ ਜਿਹਦੇ ਕਾਰਨ ਪਤਾ ਹੀ ਆ ਸੁੱਕਣ ਲੱਗ ਜਾਂਦੀ ਹੈ ਕਣਕ। ਆਹ ਦੇਖ ਲਓ ਵੀਰੋ, ਹੁਣ ਧੁੱਪ ਕੱਢਤੀ ਆ, ਦੇਖ ਲਓ। ਹੁਣ ਬੱਦਲ ਸੀ ਤੇ ਹੁਣ ਦੇਖ ਲਓ ਆਹ ਸੂਰਜ ਆ ਗਿਆ। ਆਹ ਕੰਮ ਕਰਦਾ ਰੱਬ। ਲੈ ਵੀਰ, ਭੱਜਿਆ ਰਿਹਾ ਪਾਣੀ ਦੇਖੋ, ਤੇ ਆ ਪਾਈਪਲਾਈਨ ਦੇ ਰਾਹੀਂ ਨਿਕਲੀ ਜਾ ਰਿਹਾ। ਕਣਕ ਦੇਖ ਲਓ ਬਈ ਕਿਸ ਤਰ੍ਹਾਂ ਗਿਰ ਗਈ ਹੈ ਕਣਕ। ਪਰਾਂ ਹਟਾ ਹਟਾ ਕੇ ਆਪਾਂ ਨੂੰ ਖਾਲੀ ਬਣਾਉਣੀ ਪੈ ਰਹੀ ਹੈ ਇਸ ਤਰ੍ਹਾਂ। ਦੇਖੋ, ਆਹ ਦੇਖੋ, ਤੇ ਖਾਲੀ ਚਲੋ ਨੂੰ ਆ ਵੀ ਜਿਹੜਾ ਮਾੜਾ ਮੋਟਾ ਪਾਣੀ ਹੈਗਾ ਖਾਲੀ ਰਾਹੀਂ ਉਹ ਪਾਈਪਲਾਈਨ ਮਾ ਨਿਕਲ ਜਾਏਗਾ। ਲੈ ਵੀ ਵੀਰੋ, ਖਾਲੀ ਆਪਾਂ ਨੇ ਬਣਾਤੀ ਤੇ ਪਾਣੀ ਹੁਣ ਆਪਣੇ ਆਪ ਚਲੀ ਜਾਊਗਾ, ਜਿਹੜਾ ਮਾੜਾ ਮੋਟਾ ਹੈਗਾ ਨਿਕਲ ਜੂਗਾ। ਚਲੋ ਦੇਖੋ, ਧੁੱਪ ਵੀ ਫੇਰ ਨਿਕਲ ਗਈ ਤੇ ਹੁਣ ਬੱਦਲ ਦਾ ਫੇਰ ਧੁੱਪ ਨਿਕਲ ਗਈ।
ਦੇਖਦੇ ਹਾਂ, ਪਾਈਪਲਾਈਨ ਦੇ ਵਿੱਚ ਚੱਲ ਰਿਹਾ ਪਾਣੀ, ਤਾਂ ਇਹਦੇ ਰਾਹੀਂ ਪਾਣੀ ਚਲੀ ਜਾ ਰਿਹਾ ਵੀਰੋ। ਆਹ ਦੇਖੋ, ਉਰੇ ਨੂੰ ਪਾਣੀ ਚੱਲ ਰਿਹਾ। ਪਹਿਲਾਂ ਵੀਰੋ ਆਪਾਂ ਗਲਤ ਥੋੜ੍ਹਾ ਜਿਹਾ ਪੈਪ ਖੋਲ੍ਹ ਗਏ ਤੇ, ਕਿਉਂਕਿ ਪਾਈਪਲਾਈਨ ਕਾ ਆਪਾਂ ਨੇ ਉਰੇ ਤੋਂ ਤੁਹਾਨੂੰ ਦਿਖਾਉਂਦੇ ਆ। ਤੇ ਆਹ ਬਾਲ ਖੋਲ੍ਹਣਾ ਸੀ, ਆਹ ਪੈਪ ਪੱਟਣਾ ਸੀ। ਦੇਖੋ ਹੁਣ ਪਾਣੀ ਕਿਵੇਂ ਚੱਲ ਗਿਆ, ਦੇਖੋ ਕਿਵੇਂ ਤੇਜ਼ ਤੇਜ਼ ਆ ਗਿਆ। ਤੇ ਆਪਾਂ ਨੇ ਉਹ ਢੱਕਣ ਖੋਲ੍ਹਤਾ ਸੀ, ਗਲਤ ਖੋਲ੍ਹਤਾ ਸੀ। ਤੇ ਹੁਣ ਪਾਣੀ ਬੋਰ ਕੇ ਵਿੱਚ ਆਪਣੇ ਆਪ ਜਾਈ ਜਾਊਗਾ। ਆਹ ਦੇਖੋ ਕਿੰਨੀ ਤੇਜ਼ ਪਾਣੀ ਆਇਆ। ਆਹ ਦੇਖੋ, ਆਪਾਂ ਪਹਿਲਾਂ ਗਲਤ ਢੱਕਣ ਖੋਲ੍ਹ ਕੇ ਤੇ ਉਹ ਆਪਾਂ ਲਾ ਦਈਏ। ਲਓ ਜੀ ਵੀਰੋ, ਇਹ ਆਪਾਂ ਲਾਤਾ ਤੇ ਇੱਧਰੋਂ ਪਾਣੀ ਚੱਲ ਗਿਆ, ਦੇਖੋ ਕਿਵੇਂ ਚੱਲ ਰਿਹਾ। ਤੇ ਇੱਧਰ ਤੋਂ ਇੱਧਰ ਜਾਈ ਜਾਊਗਾ ਬੋਰ ਦੇ ਵਿੱਚ, ਤੁਹਾਨੂੰ ਇੱਧਰ ਵੀ ਦਿਖਾਉਂਦੇ ਆ। ਆਹ ਦੇਖੋ, ਇੱਧਰ ਪਾਣੀ ਆਈ ਜਾਊਗਾ, ਇਹਦੇ 'ਚ ਚਲੀ ਜਾਊਗਾ। ਲੱਗਿਆ ਆਣ ਦੇਖੋ। ਹੁਣ ਚੱਲਿਆ ਪਾਣੀ, ਦੇਖੋ ਵੀਰੋ ਕਿੰਨਾ ਫਾਸਟ, ਤੇ ਉੱਧਰੋਂ ਵੀ ਚੁਬੱਚੀ। ਬਾਕੀ ਪਾਣੀ ਆਪਾਂ ਚਲਾਤਾ ਤੇ ਕੱਢਤਾ ਕਰਤਾ। ਬਾਕੀ ਆਪਣੀ ਕਣਕ ਸਹੀ ਆ, ਤੇ ਹੈ ਨਹੀਂ। ਤੇ ਇਹਦੇ 'ਚ ਸੀ ਇਕੱਲੇ ਕਿੱਲੇ 'ਚ ਇਹਦੇ ਆਪਾਂ ਚੱਲਦਾ ਕਰਤਾ। ਤੇ ਬਾਕੀ ਕਣਕਾਂ ਵੀਰੋ ਠੀਕ ਠਾਕ ਆ, ਇੰਨੀ ਮਤਲਬ ਥੋੜ੍ਹੀ ਹਲਚਲ ਹੋਈ ਆ। ਤੇ ਆਪਣਾ ਵੀ 1 ਕਿੱਲਾ ਉਹ ਗਿਰਿਆ ਜਿਹੜਾ ਆਪਾਂ ਪਾਣੀ ਲਾਇਆ ਸੀ, ਬਾਕੀ ਸਹੀ ਆ। ਤੇ ਬਾਕੀ ਮੌਸਮ ਹਾਲੇ ਵੀ ਖਰਾਬ ਆ, ਦੇਖ ਸਕਦੇ ਹੋ ਤੁਸੀਂ, ਕਦੇ ਧੁੱਪ ਕਦੇ ਬੱਦਲ, ਦੇਖੋ ਕਿਵੇਂ ਫੇਰ ਬਣ ਗਿਆ। ਤੇ ਬਾਕੀ ਤੁਹਾਨੂੰ ਵੀਡੀਓ ਆਪਾਂ ਪਾਉਂਦੇ ਰਹਾਂਗੇ। ਬਾਕੀ ਵੀਡੀਓ ਵਧੀਆ ਲੱਗੀ ਵੀਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।